ਹਾਂਜੀ, ਨਮਨ ਜੀ, ਬਹੁਤ ਮੈਸੇਜ ਆਉਂਦੇ ਨੇ ਮੇਰੀਆਂ ਬੇਟੀਆਂ ਦੇ ਵੀ ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਪਤੀ ਸਾਡੇ ਨਾਲ ਲੜਦੇ ਝਗੜਦੇ ਰਹਿੰਦੇ ਨੇ, ਜਾਂ ਫਿਰ ਹੋਰ ਵੀ ਬਹੁਤ ਸਮੱਸਿਆ ਨੇ, ਮਤਲਬ ਪਤੀ ਪਤਨੀ ਦੀ ਆਪਸ ਵਿੱਚ ਅਣਬਣ ਰਹਿਣੀ, ਨਾ ਬਣਨੀ। ਇੱਕ ਛੱਤ ਹੇਠ ਰਹਿ ਕੇ ਵੀ ਕਈ ਪਤੀ ਪਤਨੀ ਨੇ ਜਿਹੜੇ ਬੋਲਦੇ ਨਹੀਂ ਗੇ, ਜਾਂ ਫਿਰ ਪਤੀ ਬਾਹਰ ਗਿਆ ਹੈ, ਪਤਨੀ ਨੂੰ ਸੱਦ ਨਹੀਂ ਰਿਹਾ, ਕਈ ਪ੍ਰੋਬਲਮ ਇਹੋ ਜਿਹੀਆਂ ਆ ਰਹੀਆਂ ਨੇ। ਤੇ ਜਾਂ ਫਿਰ ਹਰ ਵਕਤ ਲੜਾਈ ਝਗੜਾ, ਕੁੜਕੁੜ ਕੁੜਕੁੜ ਹੋਣਾ, ਜਾਂ ਫਿਰ ਤਲਾਕ ਦਾ ਕੇਸ ਵੀ ਕਈਆਂ ਦਾ ਲੱਗਿਆ ਹੈ। ਜੇ ਕੋਈ ਜਾਣੀ ਚਾਹੁੰਦੇ ਆ ਆਪਣੀ ਲੜਕੀ ਆਪਦੇ ਉਸੇ ਹਸਬੈਂਡ ਕੋਲੇ, ਤਾਂ ਫਿਰ ਆਪਾਂ ਉਹਦਾ ਵੀ ਹੱਲ ਹੈਗਾ। ਦੇਖੋ, ਪਹਿਲਾਂ ਤਾਂ ਤੁਸੀਂ ਇੱਕ ਕੌਲੀ ਲੈਣੀ ਹੈ ਕੱਚ ਦੀ, ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਜਿੰਨਾ ਕੁ ਹੈਗਾ, ਇਹਦੇ ਵਿੱਚ ਇੱਕ ਤੁਪਕਾ ਜਾਂ ਬਸ ਇੱਕ ਤੁਪਕਾ ਬਹੁਤ ਆ ਸ਼ਹਿਦ ਦਾ ਪਾਉਣਾ, ਜਿਹਨੂੰ ਤੁਸੀਂ ਹਨੀ ਵੀ ਕਹਿੰਦੇ ਹੋ। ਹੁਣ ਸਮਝ ਲਓ ਵੀ ਮੇਰੇ ਕੋਲੇ ਆਹ ਕਾਗਜ਼ ਆ, ਆਹ ਇਹ ਸਮਝ ਲਓ ਵੀ ਤੁਹਾਡੀਆਂ ਦੋ ਫੋਟੋਆਂ ਨੇ, ਇੱਕ ਪਤੀ ਦੀ ਤੇ ਇੱਕ ਪਤਨੀ ਦੀ। ਹੁਣ ਇਹਨਾਂ ਨੂੰ ਆਪਾਂ ਚਿਪਕਾਉਣ ਵਾਸਤੇ ਆ ਜਿਹੜਾ ਸ਼ਹਿਦ ਵਾਲਾ ਪਾਣੀ ਆ ਘੋਲਿਆ ਹੋਇਆ, ਇਹ ਦੋਨਾਂ ਜਿਹੜੀ ਤੁਹਾਡੀ ਫੋਟੋ ਆ ਉਹ ਉਹਨਾਂ ਤੇ ਲਾਤਾ, ਸਮਝ ਲਓ, ਇੱਕ ਪਤੀ ਦੀ, ਇੱਕ ਪਤਨੀ ਦੀ। ਇਹ ਫੇਸ ਟੂ ਫੇਸ ਜੋੜ ਦੇਣੀਆਂ ਨੇ। ਫੇਰ ਸਮਝ ਲਓ, ਫੇਸ ਟੂ ਫੇਸ ਜੋੜਨੀਆਂ ਨੇ। ਇਹ ਨਹੀਂ ਵੀ ਇੱਕ ਦਾ ਮੂੰਹ ਇੱਧਰ ਨੂੰ ਹੋਵੇ, ਇੱਕ ਦਾ ਉੱਧਰ ਨੂੰ, ਜਾਂ ਇੱਕ ਦਾ ਥੱਲੇ ਨੂੰ ਹੋਵੇ, ਇੱਕ ਦਾ ਉੱਪਰ ਨੂੰ, ਨਹੀਂ। ਆਹ ਸਮਝ ਲਓ ਵੀ ਇੱਕ ਜਾਣੇ ਦਾ ਫੇਸ ਆ, ਆਹ ਦੂਜੇ ਦਾ ਫੇਸ ਆ, ਆਹ ਸਮਝ ਲਓ ਪਤੀ ਦਾ ਫੇਸ ਆ ਤੇ ਆਹ ਸਮਝ ਲਓ ਪਤਨੀ ਦਾ ਫੇਸ ਆ। ਇਹ ਦੋਨਾਂ ਫੇਸ ਨੂੰ ਐਂ ਕਰ ਦੇਣਾ, ਚਿਪਕਾ ਦੇਣਾ, ਸਮਝ ਲਓ ਵੀ ਚਿਪਕ ਗਈਆਂ ਇਹ। ਹੁਣ ਉਦੋਂ ਬਾਅਦ ਤੁਸੀਂ ਕੀ ਕਰਨਾ, ਇੱਕ ਇਹੋ ਜਿਹਾ ਖੰਮਣੀ ਦਾ, ਜਿਹਨੂੰ ਮੌਲੀ ਵੀ ਕਹਿੰਦੇ ਨੇ, ਧਾਗਾ ਲੈ ਲੈਣਾ, ਇਹਨੂੰ ਸੱਤ ਵਾਰ ਘੁਮਾਉਣਾ। 1, 2, 3, 4, 5, 6, 7। ਸੱਤ ਵਾਰ ਘੁੰਮਣ ਤੋਂ ਬਾਅਦ ਹੁਣ ਤੁਸੀਂ ਤਿੰਨ ਗੱਠਾਂ ਦੇਣੀਆਂ ਨੇ ਇਹਨੂੰ। ਇਸ ਤਰ੍ਹਾਂ ਤਿੰਨ ਗੱਠਾਂ ਦੇ ਕੇ ਆਪਾਂ ਤਿੰਨ ਗੱਠਾਂ ਦੇ ਲਈਆਂ। ਹੁਣ ਇਹਨੂੰ ਤਿੰਨ ਗੱਠਾਂ ਤਾਂ ਆਪਾਂ ਦੇ ਲਈਆਂ। ਹੁਣ ਰੈੱਡ ਰੰਗ ਦਾ ਇੱਕ ਕੱਪੜਾ ਲੈਣਾ, ਛੋਟਾ ਜਿਹਾ ਰੁਮਾਲ ਵਰਗਾ, ਜਿਹਦੇ ਵਿੱਚ ਤੁਸੀਂ ਇਹਨੂੰ ਸਮਾਰ ਕੇ ਲਪੇਟ ਲੈਣਾ। ਪਹਿਲਾਂ ਇਹਨੂੰ ਇਸ ਲੋਟ, ਫਿਰ ਉਹਨੂੰ ਇਸ ਲੋਟ ਕਰ ਲੈਣਾ, ਜਾਣੀ ਮਤਲਬ ਇਹ ਕਿਸੇ ਪਾਸਿਓਂ ਨੰਗਾ ਨਾ ਰਹੇ। ਹੁਣ ਤੁਸੀਂ ਇੱਕ ਕੰਮ ਹੋਰ ਕੀ ਕਰਨਾ, ਇੱਕ ਆਪਦਾ ਕੱਪੜਾ, ਇੱਕ ਤੁਹਾਡੇ ਪਤੀ ਦਾ ਪਾਇਆ ਹੋਇਆ ਕੱਪੜਾ ਹੋਵੇ, ਇਹ ਨਾ ਹੋਵੇ ਵੀ ਕੋਈ ਅਣਲੱਗ ਕੱਪੜਾ ਹੋਵੇ। ਉਹਨਾਂ ਦੋਨਾਂ ਕੱਪੜਿਆਂ ਨੂੰ ਫੋਲਡ ਕਰ ਲੈਣਾ। ਸਮਝ ਲਓ ਵੀ ਆਹ ਦੋਨਾਂ ਦੇ ਤੁਹਾਡੇ ਕੱਪੜੇ ਨੇ, ਦੋਨਾਂ ਕੱਪੜਿਆਂ ਨੂੰ ਐਂ ਕਰਕੇ ਇਹਨਾਂ ਫੋਟੋਆਂ ਨੂੰ ਵਿਚਾਲੇ ਦੇ ਦੇਣਾ।
ਆਹ ਸਮਝ ਲਓ ਵੀ ਤੁਹਾਡੇ ਪਤੀ ਪਤਨੀ ਦੇ ਕੱਪੜੇ ਨੇ ਤੇ ਇਹਨਾਂ ਨੂੰ ਐ ਫੋਲਡ ਕਰਨਾ, ਇਹ ਜਿਹੜੀਆਂ ਫੋਟੋਆਂ ਨੇ ਇਹ ਇਸ ਤਰ੍ਹਾਂ ਵਿਚਾਲੇ ਦੇ ਦੇਣੀਆਂ ਨੇ। ਦੇ ਕੇ ਹੁਣ ਜਿਹੜੀ ਤੁਹਾਡੀ ਲਵਾਰੀ ਆ, ਲਵਾਰੀਆਂ ਦੇ ਵਿੱਚ ਜਿਹੜੀ ਸੈਲਫ ਬਣੀਆਂ ਹੁੰਦੀਆਂ ਨੇ, ਉਹਨਾਂ ਉੱਤੇ ਵੀ ਕੱਪੜਾ ਵਿਛਿਆ ਹੁੰਦਾ। ਇਹ ਜਿਹੜੀ ਤੁਹਾਡੀ ਉਹ ਕੱਪੜੇ ਨੇ ਜਾਂ ਕੋਈ ਵੀ ਕੱਪੜਾ, ਉਹਨੂੰ ਚੱਕਣਾ ਧਰਨਾ ਨਹੀਂ ਹੈਗਾ ਰੋਜ਼, ਕਦੇ ਉੱਥੇ ਰੱਖਤਾ, ਕਦੇ ਉੱਥੇ ਰੱਖਤਾ। ਤੁਸੀਂ ਉਹ ਬਿਲਕੁਲ ਲਵਾਰੀ ਦੇ ਜਿਹੜਾ ਥੱਲੇ ਵਾਲੀ ਸੈਲਫ ਆ ਜਾਂ ਉੱਪਰ ਵਾਲੀ ਸੈਲਫ ਆ, ਜਾਣੀ ਬਿਲਕੁਲ ਨੀਚੇ ਸੈਲਫ ਦੇ ਉੱਤੇ ਰੱਖ ਦੇਣਾ ਦੂਹਰਾ ਕਰਕੇ। ਰੋਜ਼-ਰੋਜ਼ ਨਹੀਂ ਚੱਕਣਾ ਨਹੀਂ, ਰੋਜ਼ ਉਹਨੂੰ ਪਾਉਣ ਨੂੰ ਨਹੀਂ ਦੇਣਾ, ਕੁਛ ਨਹੀਂ ਕਰਨਾ, ਇਹਨੂੰ ਉੱਥੇ ਹੀ ਪਿਆ ਰਹਿਣ ਦੇਣਾ। ਫੇਰ ਦੇਖਿਓ ਫਰਕ ਪੈਂਦਾ। ਬਸ ਛੋਟੇ ਛੋਟੇ ਕੰਮ ਹੁੰਦੇ ਨੇ, ਕਰਨਾ ਤੁਸੀਂ ਆ, ਦੱਸਣਾ ਮੈਂ ਆ। ਦੇਖੋ, ਪਤਾ ਨਹੀਂ ਕਿਹੜੇ ਟੋਟਕੇ ਨਾਲ ਕਿਹਦਾ ਭਲਾ ਹੋ ਜਾਂਦਾ। ਅੱਜ ਇੱਕ ਮੈਂ ਮੈਸੇਜ ਪੜ੍ਹਿਆ, ਵੈਸੇ ਮੈਂ ਸਟੇਟਸ ਵੀ ਲਾਇਆ ਹੈ ਫੇਸਬੁੱਕ ਤੇ, ਤੇ ਉਹ ਮਤਲਬ ਮੁੰਡੇ ਨੇ ਕਦੇ ਮੈਨੂੰ ਕੁਛ ਨਹੀਂ ਸੀ ਪੁੱਛਿਆ ਵਿਚਾਰੇ ਨੇ। ਅੱਜ ਮੈਂ ਯਾਨੀ ਉਹਦਾ ਮੈਸੇਜ ਆਇਆ ਤਾਂ 5 ਦਿਨ ਹੋ ਗਏ ਸੀ, ਪਰ ਮੈਂ ਕਿਹਾ ਤੁਹਾਨੂੰ ਕਹਿੰਦੀ ਵੀ ਹੁੰਦੀ ਆ ਵੀ ਮੈਂ ਡੇਲੀ ਕਮੈਂਟ ਨਹੀਂ ਪੜ੍ਹਦੀ, ਰੋਜ਼ ਜਾਣੀ ਜਿਹੜੇ ਮੈਸੇਜ ਨੇ ਮੈਂ ਰੋਜ਼ ਨਹੀਂ ਖੋਲ੍ਹਦੀ ਹੈਗੀ। ਜੇ ਕਿਤੇ 24 ਘੰਟੇ ਬਾਅਦ ਮੈਂ ਇੱਕ ਮੈਸੇਜ, ਇੱਕ ਵੀਡੀਓ ਹੇਠੋਂ ਖੋਲ੍ਹਦੀ ਹਾਂ, ਉਹ ਜਿਹੜੀ ਉੱਪਰ ਮਰਜ਼ੀ ਆ ਜਾਵੇ। ਜਦੋਂ ਮੈਂ ਖੋਲ੍ਹਿਆ, ਪਤਾ ਨਹੀਂ ਮੈਸੇਜ 5-6 ਦਿਨ ਹੋ ਗਏ ਸੀ ਕੀਤੇ ਨੂੰ, ਤੇ ਬੜੀ ਖੁਸ਼ੀ ਹੋਈ। ਉਹ ਮੁੰਡੇ ਦੀ ਦੁਕਾਨ ਕਹਿੰਦਾ ਮੇਰੀ ਬਹੁਤ ਹੀ ਵਧੀਆ ਚੱਲਣ ਲੱਗ ਗਈ ਤੇ ਬਹੁਤ ਗਾਹਕ ਪੈਣ ਲੱਗ ਗਏ। ਅੱਜ ਮੈਂ ਫੇਸਬੁੱਕ ਤੇ ਲਾਈ ਹੈ, ਮਤਲਬ ਵੀਡੀਓ ਤਾਂ ਹੁਣ ਮੈਂ ਹੁਣ ਬਣਾ ਲਈ, ਸਵੇਰੇ YouTube ਤੇ ਪਾਉਂਗੀ, ਤੇ ਸਮਝ ਲਓ ਜਾਣੀ ਵੀ ਮੈਂ ਕੱਲ੍ਹ ਲਾਤੀ ਇਹ ਵੀਡੀਓ। ਜੇ ਦੇਖਣੀ ਆ ਤਾਂ ਦੇਖ ਸਕਦੇ, ਸਟੇਟਸ ਮੇਰਾ ਲਾਇਆ ਹੈ ਫੇਸਬੁੱਕ ਤੇ। ਦੇਖੋ, ਸਭ ਦੇ ਭਲੇ ਹੋ ਰਹੇ ਨੇ। ਬਾਕੀ ਦੇਖੋ, ਇਹ ਕਿਸਮਤ ਆਪੋ ਆਪਦੀ ਆ। ਮੈਂ ਤਾਂ ਸਾਰਿਆਂ ਲਈ ਇੱਕੋ ਜਿਹੇ ਟੋਟਕੇ ਪਾਉਂਦੀ ਆ, ਜਿਹਦੀ ਕਿਸਮਤ 'ਚ ਆ ਦੇਖੋ ਉਹ ਕਰੋੜਪਤੀ ਵੀ ਬਣ ਸਕਦਾ, ਕੋਈ ਵੱਡੀ ਗੱਲ ਨਹੀਂ। ਬਣ ਰਹੇ ਨੇ ਲੋਕੀ, ਫਟਾਫਟ ਕੰਮ ਲੋਕਾਂ ਦੇ ਬਣਦੇ ਨੇ।